ਅੱਜ ਡਾਕਟਰ ਮਨਮੋਹਨ ਸਿੰਘ ਜੀ, ਸਾਬਕਾ ਪ੍ਰਧਾਨ ਮੰਤਰੀ ਜੀ ਦੇ ਜਿਹੜੀ ਉਹਨਾਂ ਦੀ ਅਕਸਮਾਤ ਜਿਹੜੀ ਮੌਤ ਹੋਈ ਆ ਏਮਜ਼ ਦਿੱਲੀ ਵਿੱਚ, ਉਹ ਸੁਣ ਕੇ ਬਹੁਤ ਦੁੱਖ ਹੋਇਆ। ਮੈਂ ਸਮਝਦਾ ਕਿ ਇਹ ਹਿੰਦੁਸਤਾਨ ਨੂੰ ਔਰ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਇਹ ਉਹ ਪੁਰਸ਼ ਸਨ ਜਿਨ੍ਹਾਂ ਨੇ ਦੇਸ਼ ਦੀ ਆਰਥਿਕਤਾ ਨੂੰ ਲੀਹ ਤੇ ਲੈ ਕੇ ਆਂਦਾ ਔਰ ਅੱਜ ਹਿੰਦੁਸਤਾਨ ਦੀ ਜਿਹੜੀ ਇੱਜ਼ਤ ਸਾਰੀ ਦੁਨੀਆ 'ਚ ਥਰਡ ਲਾਰਜੈਸਟ ਇਕਨੋਮੀ ਆ, ਉਹਦੀ ਨੀਂਹ ਉਹਨਾਂ ਨੇ ਰੱਖੀ ਸੀ। ਇਹ ਮੁਲਕ ਕਦੇ ਵੀ ਉਹਨਾਂ ਦਾ ਯੋਗਦਾਨ ਨਹੀਂ ਭੁੱਲ ਸਕਦਾ, ਪੰਜਾਬ ਨਹੀਂ ਭੁੱਲ ਸਕਦਾ ਔਰ ਮੈਂ ਆਪ ਖੁਦ ਕਦੇ ਵੀ ਨਹੀਂ ਭੁੱਲ ਸਕਦਾ, ਕਿਉਂਕਿ ਮੈਨੂੰ ਐਜ਼ ਆਈਏਐਸ ਅਫਸਰ ਭਾਰਤ ਸਰਕਾਰ 'ਚ ਕੰਮ ਕਰਦਿਆਂ ਮਨਰੇਗਾ ਜਦੋਂ ਸਕੀਮ ਬਣ ਰਹੀ ਸੀ, ਉਦੋਂ ਦੀ ਟਾਸਕ ਫੋਰਸ ਦੇ ਮੈਂਬਰ ਦੇ ਬਤੌਰ ਤੇ ਔਰ ਫਿਰ ਸੀਐਮਡੀ ਐਫਸੀਆਈ ਜਦੋਂ ਮੈਂ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਬਣ ਰਿਹਾ ਸੀ, ਉਹਦੇ ਯੋਗਦਾਨ ਤੇ ਉਹਨਾਂ ਨਾਲ ਬਹੁਤ ਵਾਰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਦੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਇਆ। ਉਹ ਮੈਨੂੰ ਆਪ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ। ਮੈਂ ਸਮਝਦਾ ਇੱਕ ਇਹੋ ਜਿਹਾ ਘਾਟਾ ਜਿਹੜਾ ਕਦੇ ਹਿੰਦੁਸਤਾਨ ਔਰ ਪੰਜਾਬ ਪੂਰਾ ਨਹੀਂ ਹੋਏਗਾ। ਸਾਨੂੰ ਸਾਰਿਆਂ ਨੂੰ ਇਸ ਘਟਨਾ ਤੇ ਬਹੁਤ ਵੱਡਾ ਦੁੱਖ ਹੈ।